ਧੁੰਦ ਕਾਰਨ ਜਲੰਧਰ ਅੰਮ੍ਰਿਤਸਰ ਹਾਈਵੇ ਤੇ ਸੜਕ ਹਾਦਸੇ 'ਚ 25 ਲੋਕ ਜ਼ਖਮੀ ਹੋਏ ਨੇ। ਦਰਅਸਲ ਇੱਕ ਖਰਾਬ ਟਰੱਕ ਹਾਈਵੇ ਤੇ ਖੜਾ ਸੀ, ਜਿਸ ਵਿੱਚ ਧੁੰਦ ਕਾਰਨ ਇੱਕ ਕਾਰ ਆ ਵੱਜੀ, ਜਿਸ ਦਾ ਸਵਾਰ ਬਾਹਰ ਨਿਕਲਿਆ ਤਾਂ ਇੱਕ ਬੱਸ ਵੀ ਕਾਰ ਦੇ ਨਾਲ ਆ ਟਕਰਾਈ। ਹਾਦਸੇ ਵਿੱਚ ਕਾਰ ਚਾਲਕ ਤਾਂ ਵਾਲ-ਵਾਲ ਬਚ ਗਿਆ, ਪਰ ਬੱਸ ਵਿੱਚ ਸਵਾਰ 25 ਯਾਤਰੀ ਜ਼ਖਮੀ ਹੋ ਗਏ। ਬੱਸ ਨੇ ਕਾਰ ਨੂੰ ਇੰਨੀ ਜ਼ੋਰ ਦੀ ਟੱਕਰ ਮਾਰੀ ਕਿ ਕਾਰ ਪੂਰੀ ਤਰ੍ਹਾਂ ਪਿਚਕ ਗਈ। ਬੱਸ ਬਟਾਲਾ ਤੋਂ ਜਲੰਧਰ ਆ ਰਹੀ ਸੀ। ਨੋਟਬੰਦੀ ਕਿਸ ਕਦਰ ਲੋਕਾਂ ਦੀ ਪਰੇਸ਼ਾਨੀ ਬਣੀ ਹੋਈ ਹੈ, ਇਸ ਦੀ ਤਾਜ਼ਾ ਮਿਸਾਲ ਪੀਜੀਆਈ ਚੰਡੀਗੜ੍ਹ ਵਿਖੇ ਵੇਖਣ ਨੂੰ ਮਿਲੀ, ਜਿੱਥੇ ਦੇ ATM ਦੇ ਵਿੱਚ ਪੈਸੇ ਨਹੀਂ ਨੇ, ਜਿਸ ਕਾਰਨ ਮਰੀਜ਼ਾਂ ਦੇ ਰਿਸ਼ਤੇਦਾਰ ਦਵਾਈਆਂ ਤੇ ਹੋਰ ਸਮਾਨ ਖਰੀਦਣ 'ਚ ਵੀ ਅਸਮਰਥ ਵਿਖਾਈ ਦੇ ਰਹੇ ਨੇ। ਪੰਜਾਬੀ ਫਿਲਮਾਂ ਦੇ ਅਦਾਕਾਰ ਕਿਸ਼ੋਰ ਸ਼ਰਮਾ ਦੀ ਮੌਤ ਹੋ ਗਈ ਹੈ। ਕਪਿਲ ਸ਼ਰਮਾ ਦੀ ਫਿਲਮ ਦੀ ਸ਼ੂਟਿੰਗ ਦੇ ਦੌਰਾਨ ਉਹਨਾਂ ਨੇ ਰੋਪੜ ਵਿੱਚ ਆਪਣੇ ਆਖਰੀ ਸਾਹ ਲਏ। ਕਿਸ਼ੋਰ ਸ਼ਰਮਾ ਹਾਲ ਹੀ 'ਚ ਪੰਜਾਬੀ ਫਿਲਮ ਅੰਗਰੇਜ਼ ਅਤੇ ਨਿੱਕਾ ਜੈਲਦਾਰ 'ਚ ਰੋਲ ਅਦਾ ਕਰ ਚੁੱਕੇ ਨੇ, ਜਿਸ 'ਚ ਲੋਕਾਂ ਨੇ ਉਹਨਾਂ ਨੂੰ ਬੇਹੱਦ ਪਸੰਦ ਕੀਤਾ ਸੀ। ਅੰਮ੍ਰਿਤਸਰ ਪੁਲਿਸ ਨੇ ਸ਼ਹਿਰ ਦੇ ਮਕੂਲ ਰੋਡ ਤੇ ਇੱਕ ਬਜ਼ੁਰਗ ਔਰਤ ਅਤੇ ਉਸ ਦੀ ਨੌਕਰਾਣੀ ਦੇ ਕਤਲ ਮਾਮਲੇ ਨੂੰ ਸੁਲਝਾਉਣ ਦਾ ਦਾਅਵਾ ਕੀਤਾ ਹੈ। ਘਰ ਦੇ ਪੁਰਾਣੇ ਨੌਕਰ ਨੂੰ ਗ੍ਰਿਫਤਾਰ ਕੀਤਾ ਗਿਆ। ਪੁਲਿਸ ਮੁਤਾਬਕ ਕਤਲ ਲੁੱਟ ਦੇ ਇਰਾਦੇ ਨਾਲ ਕੀਤਾ ਗਿਆ। ਮੁਲਜ਼ਮ ਕੋਲੋਂ ਲੁੱਟਿਆ ਸਮਾਨ ਅਤੇ ਨਕਦੀ ਵੀ ਬਰਾਮਦ ਕੀਤੀ ਗਈ ਹੈ। ਪੁਲਿਸ ਮੁਤਾਬਕ ਪੂਰੀ ਯੋਜਨਾ ਦੇ ਤਹਿਤ ਮੁਲਜ਼ਮ ਰਕੇਸ਼ ਕੁਮਾਰ 30 ਨਵੰਬਰ ਨੂੰ ਯੂਪੀ ਤੋਂ ਪੰਜਾਬ ਪਹੁੰਚ ਗਿਆ ਸੀ ਅਤੇ ਇੱਕ ਰਾਤ ਸਟੇਸ਼ਨ ਤੇ ਰੁਕਣ ਦੇ ਬਾਅਦ ਅਗਲੇ ਦਿਨ ਉਸਨੇ ਵਾਰਦਾਤ ਨੂੰ ਅੰਜਾਮ ਦਿੱਤਾ। ਦੱਸ ਦਈਏ, ਸ਼ੁਕਲਾ ਸੇਠ ਨਾਂ ਦੀ ਜਿਸ ਮਹਿਲਾ ਦਾ ਕਤਲ ਹੋਇਆ ਸੀ, ਉਹ ਰਾਧਾ ਸੁਆਮੀ ਡੇਰਾ ਬਿਆਸ ਦੇ ਮੁਖੀ ਗੁਰਿੰਦਰ ਸਿੰਘ ਦੀ ਰਿਸ਼ਤੇਦਾਰ ਸੀ। ਸ਼ੁਕਲਾ ਸੇਠ ਦੇ ਕਤਲ ਦੀ ਖਬਰ ਦੇ ਬਾਅਦ ਡੇਰਾ ਬਿਆਸ ਮੁਖੀ ਵੀ ਇੱਥੇ ਪਹੁੰਚੇ ਸਨ।